ਮੋਹਾਲੀ ਦੇ ਵਾਈਪੀਐਸ ਚੌਂਕ ਦੇ ਵਿੱਚ ਨਿਹੰਗ ਸਿੰਘਾਂ ਦਾ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ। ਵੱਡਾ ਪ੍ਰਦਰਸ਼ਨ ਨਿਹੰਗ ਸਿੰਘਾਂ ਦੇ ਵੱਲੋਂ ਕੀਤਾ ਗਿਆ ਹੈ, ਜਿੱਥੇ ਕਿ ਉਹਨਾਂ ਦੇ ਵੱਲੋਂ ਹੁਣੇ ਇੱਕ ਏਐਸਆਈ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਆ ਤਸਵੀਰਾਂ ਦੇਖੋ ਕਿ ਪ੍ਰਦਰਸ਼ਨ ਜੋ ਹੈ ਉਹ ਨਿਹੰਗ ਸਿੰਘਾਂ ਦੇ ਵੱਲੋਂ ਕਿਵੇਂ ਕੀਤਾ ਗਿਆ। ਉਹਨਾਂ ਨੇ ਏਐਸਆਈ ਦੇ ਉੱਤੇ ਵੱਡੇ ਆਰੋਪ ਲਗਾਏ ਨੇ ਕਿ ਅਸੀਂ ਥਾਣੇ ਦੇ ਵਿੱਚ ਗਏ ਤੇ ਥਾਣੇ 'ਚ ਕਿਸੇ ਮਸਲੇ ਨੂੰ ਲੈ ਕੇ ਅਸੀਂ ਉੱਥੇ ਪਹੁੰਚੇ ਸਾਂ ਤੇ ਉੱਥੇ ਨਾਲ ਹੀ ਏਐਸਆਈ ਨੇ ਕਿਹਾ ਕਿ ਇਹਨਾਂ ਨੂੰ ਬਾਹਰ ਕੱਢੋ, ਸ਼ਸਤਰ ਲੈ ਕੇ ਇਹ ਜਿਹੜੇ ਨੇ ਥਾਣੇ ਦੇ ਵਿੱਚ ਨਹੀਂ ਆ ਸਕਦੇ। ਇਸ ਤੋਂ ਬਾਅਦ ਏਐਸਆਈ ਦੇ ਦੇ ਗਲਤ ਰਵੱਈਏ ਨੂੰ ਦੇਖਦੇ ਹੋਏ ਨਿਹੰਗ ਸਿੰਘਾਂ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ ਤੇ ਇਸ ਰੋਸ ਦੇ ਚੱਲਦੇ ਉਹਨਾਂ ਨੇ ਮੋਹਾਲੀ ਦੇ ਵਾਈਪੀਐਸ ਚੌਂਕ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ। ਆ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੁਣ ਜਿਹੜੀ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਾਂ ਤਾਂ ਏਐਸਆਈ ਸਾਡੇ ਕੋਲ ਮਾਫੀ ਮੰਗਣ, ਨਹੀਂ ਤਾਂ ਉਸ ਨੂੰ ਸਸਪੈਂਡ ਕਰਵਾਵਾਂਗੇ। ਜਿਸ ਤੋਂ ਬਾਅਦ ਹੁਣ ਉਹਨਾਂ ਨੇ ਕਿਹਾ ਇਹ ਵੱਡਾ ਪ੍ਰਦਰਸ਼ਨ ਇਸੇ ਤਰੀਕੇ ਦੇ ਨਾਲ ਚੱਲਦਾ ਰਹੇਗਾ, ਪੂਰਾ ਮੋਹਾਲੀ ਜਾਮ ਕਰਾਂਗੇ। ਇਹ ਵੱਡੀ ਚੇਤਾਵਨੀ ਨਿਹੰਗ ਸਿੰਘਾਂ ਨੇ ਦਿੱਤੀ ਹੈ। ਤਾਂ ਉੱਥੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕੁਝ ਬਿਆਨ ਨੇ ਉਹ ਇੱਕ ਵਾਰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆ। ਤਾਂ ਨਿਹੰਗ ਸਿੰਘਾਂ ਦੇ ਅੰਦਰ ਭਾਰੀ ਰੋਸ ਦੇਖਣ ਨੂੰ ਮਿਲਿਆ।
ਅੰਦਰ ਬਹਿ ਕੇ ਸਾਨੂੰ ਧੱਕੇ ਮਾਰਦਾ ਨਿਹੰਗ ਸਿੰਘਾਂ ਨੂੰ ਪੈਸੇ ਖਾ ਕੇ ਉਹ ਹੈ, ਉਹ ਬੰਦੇ ਸੱਟਾਂ ਵੱਜੀਆਂ ਉਹਨਾਂ ਦਾ ਪਤਾ ਵੀ ਨਹੀਂ ਲੈਂਦਾ। ਜਿਹੜੇ ਬੰਦੇ ਦੇ ਰੁਪਈਏ ਖਾਦੇ ਨੇ ਉਹਨਾਂ ਦੇ ਆਪਣੇ ਪੱਕ ਕਰ ਰਿਹਾ ਉਹ ਹੈ।
ਹਾਂ ਬਾਬਾ ਜੀ, ਹੁਣ ਸਮਾਂ ਗਿਆ ਉਹ ਵਾਲਾ, ਕਿਸੇ ਨੂੰ ਬੋਲਣ ਨਹੀਂ ਦੇਣਾ, ਜਿੰਨਾ ਟਾਈਮ ਮਰਜ਼ੀ ਹੋ ਜੇ, ਖੜੇ ਹੋਏ ਜਿੰਨਾ ਚਿਰ।
ਅਸੀਂ ਉਹਦੇ ਪਲਾ ਕੇ ਗਏ ਆ ਵਿਚਾਰੇ ਦੇ ਵੀ ਯਾਰ ਸੱਟਾਂ ਵੱਜੀਆਂ ਭਾਈ, ਉਹਦੇ ਸੱਟਾਂ ਵੱਜੀਆਂ, ਉਹਦੇ ਰੁਪਈਏ ਖਾ ਕੇ ਅੰਦਰ ਵੜ ਗਏ। ਇਹਨੂੰ ਸਸਪੈਂਡ ਹੋਣਾ ਚਾਹੀਦਾ ਇਹ, ਨਹੀਂ ਫਿਰ ਫੌਜਾਂ ਆਪਣੀ ਕਾਰਵਾਈ ਕਰਨਗੀਆਂ।
ਕੀ ਨਾਮ ਕੀ ਸੀ ਐਸਆਈ ਦਾ?
ਬਾਬਾ ਜੀ, ਅੱਜ ਦੀ ਜਵਾਨੀ ਬਚੀ ਸ਼ਸਤਰਾਂ ਕਰਕੇ ਆ।
ਸੁਰਿੰਦਰ ਸਿੰਘ ਹਰੇਕ ਨੂੰ ਪੁੱਠਾ। ਥਾਣਾ ਦੇਖੋ, ਥਾਣਾ ਦੇਖੋ, ਦੁਨੀਆ ਵਾਸਤੇ ਬਣਿਆ ਨਾ, ਦੁਨੀਆ ਵਾਸਤੇ ਥਾਣਾ ਬਣਿਆ ਨਾ, ਫਿਰ ਇਹ ਕਿਉਂ ਧੱਕੇ ਮਾਰਦਾ?
ਬਿਲਕੁਲ ਬਿਲਕੁਲ।
ਕੀ ਕਾਨੂੰਨ ਆ ਧੱਕੇ ਮਾਰਦਾ? ਉਹਦੇ ਕੋਲ ਅਧਿਕਾਰ ਹੈ ਕੋਈ?
ਬਾਬਾ ਜੀ, ਕੋਈ ਕਾਨੂੰਨ ਹੀ ਨਹੀਂ ਹੈਗਾ।
ਕਾਨੂੰਨ ਹੀ ਹੈ ਨਹੀਂ ਕੋਈ। ਆਹ ਵਕੀਲ ਸਾਹਿਬ ਖੜੇ ਸਾਡੇ ਨਾਲ, ਦੇਖੋ ਚੌਵੀ ਘੰਟੇ ਰਹਿਣੇ ਆ, ਇੰਸਪੈਕਟਰ ਖੜਾ, ਹਾਂ ਸਾਰੇ ਮੁਲਾਜ਼ਮ ਖੜੇ ਨੇ।
ਸਾਡੇ ਸਾਹਮਣੇ ਦੀ ਗੱਲ ਆ, ਲੇਡੀ ਤੇ ਕੀ ਗੱਲ ਆ, ਸਾਡੇ ਸਾਹਮਣੇ ਡੇਲੀ ਹੁੰਦਾ।
ਦੱਸੋ, ਅਸੀਂ ਇਹਨਾਂ ਨਾਲ ਪ੍ਰੇਮ ਕਰਦੇ ਹਾਂ। ਇਹਨਾਂ ਇਹ ਖਾ ਕੇ ਰੁਪਈਏ ਉਹਨਾਂ ਦਾ ਪੱਕ ਕਰ ਰਹੇ ਹੈ।
ਇਹਨਾਂ ਨੇ ਜਿੰਨੀ ਵੀ ਜਵਾਨੀ ਨਾ ਜਵਾਨੀ ਦਾ ਘਾਣ ਕਰਤਾ ਸਿਰਫ ਇੱਕ ਪੁਲਿਸ ਚ ਹੋਣ ਕਰਕੇ।
ਇਹ ਇਹ ਚੁਰਾਸੀ ਵਾਲਾ ਇਹਨਾਂ ਨੂੰ ਖੂਨ ਮੂੰਹ ਲੱਗਿਆ ਹੋਇਆ, ਇਹਨਾਂ ਨੇ ਸਭ ਪਤਾ ਕਿੱਧਰ ਬੰਦਾ ਦੱਬਣਾ, ਕਿੱਥੇ ਠਾਣਾ, ਕਿੱਥੇ ਐਨਕਾਊਂਟਰ ਕਰਨਾ, ਸਾਰੇ ਇਹਨਾਂ ਨੇ ਪੈਟਰਨ ਪਤਾ ਨੇ। ਇਹ ਸਾਤੋਂ ਵੀ ਉਹੀ ਕਰਦੇ ਨੇ। ਇਹ ਚੁਰਾਸੀ ਵਾਲਾ ਕਾਂਡ ਕਰਨ ਨੂੰ ਫਿਰਦੇ ਆ। ਪੰਜਾਬ ਨੂੰ ਦੇਖੋ ਕਿਹੜੇ ਹਾਲਾਤਾਂ 'ਚ ਰੋਲ ਕੇ ਰੱਖਤਾ।
ਕਿਸੇ ਵੀ ਜਵਾਨ ਨੂੰ ਹੀ ਖਤਮ ਨਹੀਂ ਹੋਣ ਦੇਣਾ ਅੱਜ ਦੇ ਟਾਈਮ ਤੇ।
ਨਸ਼ਾ ਵੇਖੋ ਕਿੰਨਾ ਵਿਕ ਰਿਹਾ, ਨਸ਼ੇ ਵਾਲੇ ਤਾਂ ਰੋਕੇ ਨਹੀਂ ਜਾਂਦੇ ਇਹਨਾਂ ਕੋਲ। ਤੇ ਇਹ ਕੀ ਕਰਨ ਕਰਦੇ ਆ? ਸਾਡੇ ਸਿੰਘਾਂ ਨੂੰ ਦੱਬ ਕੇ ਮਾਰਦੇ ਆ। ਅਸੀਂ ਦੱਸਾਂਗੇ ਕਿੱਦਾਂ ਦੱਬ ਕੇ ਮਾਰਦੇ ਆ।
ਨਾਲੇ ਅੰਮ- ਅੰਮ੍ਰਿਤਧਾਰੀਓ
ਇਹਨਾਂ ਨੇ ਖਾਕੀਆਂ ਪਾਈ ਹੋਈ ਆ ਨਾ, ਗੁੰਡਾਗਰਦੀ ਕਰਨ ਲਈ ਪਾਈ ਹੋਈ ਆ।
ਅੰਮ- ਅੰਮ੍ਰਿਤਧਾਰੀਓ ਹਨਾ, ਤਲਵਾਰ ਹੈਗੀ ਹੈ, ਗੁਰੂ ਦੇ ਸਿੰਘ ਸਜੋ, ਕੋਈ ਕਿਹੜਾ ਹਥਿਆਰ ਲੈ ਕੇ ਚੱਲੇ ਸੀ ਤੁਸੀਂ?
ਸ਼ਸਤਰ ਆ ਬਾਬਾ ਜੀ, ਸ਼ਸਤਰ ਆ, ਸਿੰਘਾਂ ਦੇ ਸ਼ਸਤਰ ਹੁੰਦੇ ਆ।
ਸ਼ਸਤਰ ਹੈਗੇ ਸਾਡੇ ਗੁਰੂ ਪੀਰ ਨੇ ਸ਼ਸਤਰ। ਸਾਨੂੰ ਸਾਡੇ ਬਾਬੇ ਕਹਿੰਦੇ ਆ ਸਿੰਘ ਸਜੋ, ਅਸੀਂ ਕਾਹਦੋਂ ਸਿੰਘ ਸਜੀਏ? ਸਾਡੇ ਸ਼ਸਤਰ ਖੋਹਣ ਨੂੰ ਫਿਰਦੇ ਆ ਇਹ। ਅਸੀਂ ਸਿੰਘ ਸਿੰਘ ਸਜਾਂਗੇ ਤੇ ਇਹਨਾਂ ਨੇ ਤਾਂ ਸਾਨੂੰ ਆਤੰਕਵਾਦੀ ਬਣਾ ਦੇਣਾ।
ਮੋਹਾਲੀ ਦੇ ਵਾਈਪੀਐਸ ਚੌਂਕ ਦੇ ਵਿੱਚ ਨਿਹੰਗ ਸਿੰਘਾਂ ਦਾ ਵੱਡਾ ਹੰਗਾਮਾ ਦੇਖਣ ਨੂੰ ਮਿਲਿਆ। ਵੱਡਾ ਪ੍ਰਦਰਸ਼ਨ ਨਿਹੰਗ ਸਿੰਘਾਂ ਦੇ ਵੱਲੋਂ ਕੀਤਾ ਗਿਆ ਹੈ, ਜਿੱਥੇ ਕਿ ਉਹਨਾਂ ਦੇ ਵੱਲੋਂ ਹੁਣੇ ਇੱਕ ਏਐਸਆਈ ਦੇ ਉੱਤੇ ਵੱਡੇ ਇਲਜ਼ਾਮ ਲਗਾਏ ਗਏ ਨੇ। ਆ ਤਸਵੀਰਾਂ ਦੇਖੋ ਕਿ ਪ੍ਰਦਰਸ਼ਨ ਜੋ ਹੈ ਉਹ ਨਿਹੰਗ ਸਿੰਘਾਂ ਦੇ ਵੱਲੋਂ ਕਿਵੇਂ ਕੀਤਾ ਗਿਆ। ਉਹਨਾਂ ਨੇ ਏਐਸਆਈ ਦੇ ਉੱਤੇ ਵੱਡੇ ਆਰੋਪ ਲਗਾਏ ਨੇ ਕਿ ਅਸੀਂ ਥਾਣੇ ਦੇ ਵਿੱਚ ਗਏ ਤੇ ਥਾਣੇ 'ਚ ਕਿਸੇ ਮਸਲੇ ਨੂੰ ਲੈ ਕੇ ਅਸੀਂ ਉੱਥੇ ਪਹੁੰਚੇ ਸਾਂ ਤੇ ਉੱਥੇ ਨਾਲ ਹੀ ਏਐਸਆਈ ਨੇ ਕਿਹਾ ਕਿ ਇਹਨਾਂ ਨੂੰ ਬਾਹਰ ਕੱਢੋ, ਸ਼ਸਤਰ ਲੈ ਕੇ ਇਹ ਜਿਹੜੇ ਨੇ ਥਾਣੇ ਦੇ ਵਿੱਚ ਨਹੀਂ ਆ ਸਕਦੇ। ਇਸ ਤੋਂ ਬਾਅਦ ਏਐਸਆਈ ਦੇ ਦੇ ਗਲਤ ਰਵੱਈਏ ਨੂੰ ਦੇਖਦੇ ਹੋਏ ਨਿਹੰਗ ਸਿੰਘਾਂ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ ਤੇ ਇਸ ਰੋਸ ਦੇ ਚੱਲਦੇ ਉਹਨਾਂ ਨੇ ਮੋਹਾਲੀ ਦੇ ਵਾਈਪੀਐਸ ਚੌਂਕ ਦੇ ਵਿੱਚ ਵੱਡਾ ਪ੍ਰਦਰਸ਼ਨ ਕੀਤਾ। ਆ ਤਸਵੀਰਾਂ ਦੇਖ ਸਕਦੇ ਹੋ ਕਿਸ ਤਰੀਕੇ ਦੇ ਨਾਲ ਹੁਣ ਜਿਹੜੀ ਉਹਨਾਂ ਦੇ ਵੱਲੋਂ ਇਨਸਾਫ ਦੀ ਮੰਗ ਕੀਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਾਂ ਤਾਂ ਏਐਸਆਈ ਸਾਡੇ ਕੋਲ ਮਾਫੀ ਮੰਗਣ, ਨਹੀਂ ਤਾਂ ਉਸ ਨੂੰ ਸਸਪੈਂਡ ਕਰਵਾਵਾਂਗੇ। ਜਿਸ ਤੋਂ ਬਾਅਦ ਹੁਣ ਉਹਨਾਂ ਨੇ ਕਿਹਾ ਇਹ ਵੱਡਾ ਪ੍ਰਦਰਸ਼ਨ ਇਸੇ ਤਰੀਕੇ ਦੇ ਨਾਲ ਚੱਲਦਾ ਰਹੇਗਾ, ਪੂਰਾ ਮੋਹਾਲੀ ਜਾਮ ਕਰਾਂਗੇ। ਇਹ ਵੱਡੀ ਚੇਤਾਵਨੀ ਨਿਹੰਗ ਸਿੰਘਾਂ ਨੇ ਦਿੱਤੀ ਹੈ। ਤਾਂ ਉੱਥੇ ਦੀਆਂ ਤਸਵੀਰਾਂ ਦੇਖ ਸਕਦੇ ਹੋ ਕਿ ਕੁਝ ਬਿਆਨ ਨੇ, ਉਹ ਇੱਕ ਵਾਰ ਤੁਹਾਡੇ ਨਾਲ ਸਾਂਝਾ ਕਰ ਲੈਂਦੇ ਆ। ਤਾਂ ਨਿਹੰਗ ਸਿੰਘਾਂ ਦੇ ਅੰਦਰ ਭਾਰੀ ਰੋਸ ਦੇਖਣ ਨੂੰ ਮਿਲਿਆ।
ਅੰਦਰ ਬਹਿ ਕੇ ਸਾਨੂੰ ਧੱਕੇ ਮਾਰਦਾ ਨਿਹੰਗ ਸਿੰਘਾਂ ਨੂੰ ਪੈਸੇ ਖਾ ਕੇ ਉਹ ਹੈ। ਉਹ ਬੰਦੇ ਸੱਟਾਂ ਵੱਜੀਆਂ, ਉਹਨਾਂ ਦਾ ਪਤਾ ਵੀ ਨਹੀਂ ਲੈਂਦਾ। ਜਿਹੜੇ ਬੰਦੇ ਦੇ ਰੁਪਈਏ ਖਾਦੇ ਨੇ ਉਹਨਾਂ ਦੇ ਉਹਨਾਂ ਦੀ ਪੱਕ ਕਰ ਰਿਹਾ ਉਹ ਹੈ।
ਹਾਂ ਬਾਬਾ ਜੀ, ਹੁਣ ਸਮਾਂ ਗਿਆ ਉਹ ਵਾਲਾ, ਕਿਸੇ ਨੂੰ ਬੋਲਣ ਨਹੀਂ ਦੇਣਾ ਜਿੰਨਾ ਟਾਈਮ ਮਰਜ਼ੀ ਹੋਏ, ਖੜੇ ਹੋਏ ਜਿੰਨਾ ਚਿਰ।
ਅਸੀਂ ਉਹਦੇ ਪਲਾ ਕੇ ਗਏ ਆ ਵਿਚਾਰੇ ਦੇ ਵੀ ਯਾਰ ਸੱਟਾਂ ਵੱਜੀਆਂ ਭਾਈ, ਉਹਦੇ ਸੱਟਾਂ ਵੱਜੀਆਂ, ਉਹਦੇ ਰੁਪਈਏ ਖਾ ਕੇ ਅੰਦਰ ਵੜ ਗਏ। ਇਹਨੂੰ ਸਸਪੈਂਡ ਹੋਣਾ ਚਾਹੀਦਾ ਇਹ, ਨਹੀਂ ਫਿਰ ਫੌਜਾਂ ਆਪਣੀ ਕਾਰਵਾਈ ਕਰਨਗੀਆਂ।
ਕੀ ਨਾਮ ਕੀ ਸੀ ਐਸਆਈ ਦਾ?
ਬਾਬਾ ਜੀ, ਅੱਜ ਦੀ ਜਵਾਨੀ ਬਚੀ ਸ਼ਸਤਰਾਂ ਕਰਕੇ ਆ।
ਸੁਰਿੰਦਰ ਸਿੰਘ। ਹਰੇਕ ਨੂੰ ਪੁੱਠਾ ਥਾਣਾ ਦੇਖੋ, ਥਾਣਾ ਦੇਖੋ, ਦੁਨੀਆ ਵਾਸਤੇ ਬਣਿਆ ਨਾ, ਦੁਨੀਆ ਵਾਸਤੇ ਥਾਣਾ ਬਣਿਆ ਨਾ, ਫਿਰ ਇਹ ਕਿਉਂ ਧੱਕੇ ਮਾਰਦਾ?
ਬਿਲਕੁਲ ਬਿਲਕੁਲ।
ਕੀ ਕਾਨੂੰਨ ਆ ਧੱਕੇ ਮਾਰਦਾ? ਉਹਦੇ ਕੋਲ ਅਧਿਕਾਰ ਹੈ ਕੋਈ?
ਬਾਬਾ ਜੀ, ਕੋਈ ਕਾਨੂੰਨ ਹੀ ਨਹੀਂ ਹੈਗਾ।
ਕਾਨੂੰਨ ਹੀ ਹੈ ਨਹੀਂ ਕੋਈ। ਆਹ ਵਕੀਲ ਸਾਹਿਬ ਖੜੇ ਸਾਡੇ ਨਾਲ, ਦੇਖੋ ਚੌਵੀ ਘੰਟੇ ਰਹਿਣੇ ਆ, ਇੰਸਪੈਕਟਰ ਖੜਾ, ਹਾਂ ਸਾਰੇ ਮੁਲਾਜ਼ਮ ਖੜੇ ਨੇ।
ਸਾਡੇ ਸਾਹਮਣੇ ਦੀ ਗੱਲ ਆ, ਰੇਡੀ ਤੇ ਕੀ ਗੱਲ ਆ, ਸਾਡੇ ਸਾਹਮਣੇ ਡੇਲੀ ਹੁੰਦਾ।
ਦੱਸੋ, ਅਸੀਂ ਇਹਨਾਂ ਨਾਲ ਪ੍ਰੇਮ ਕਰਦੇ ਹਾਂ ਇਹਨਾਂ ਇਹ ਖਾ ਕੇ ਰੁਪਈਏ ਉਹਨਾਂ ਦਾ ਪੱਕ ਕਰ ਰਹੇ ਹੈ।
ਇਹਨਾਂ ਨੇ ਜਿੰਨੀ ਵੀ ਜਵਾਨੀ ਨਾ ਜਵਾਨੀ ਦਾ ਘਾਣ ਕਰਤਾ ਸਿਰਫ ਇੱਕ ਪੁਲਿਸ ਚ ਹੋਣ ਕਰਕੇ।
ਇਹ ਇਹ ਚੁਰਾਸੀ ਵਾਲਾ ਇਹਨਾਂ ਨੂੰ ਖੂਨ ਮੂੰਹ ਲੱਗਿਆ ਹੋਇਆ, ਇਹਨਾਂ ਨੇ ਸਭ ਪਤਾ ਕਿੱਧਰ ਬੰਦਾ ਦੱਬਣਾ, ਕਿੱਥੇ ਠਾਣਾ, ਕਿੱਥੇ ਐਨਕਾਊਂਟਰ ਕਰਨਾ, ਸਾਰਿਆਂ ਇਹਨਾਂ ਨੇ ਪੈਟਰਨ ਪਤਾ ਨੇ। ਇਹ ਸਾਤੋਂ ਵੀ ਉਹੀ ਕਰਦੇ ਨੇ। ਇਹ ਚੁਰਾਸੀ ਵਾਲਾ ਕਾਂਡ ਕਰਨ ਨੂੰ ਫਿਰਦੇ ਆ। ਪੰਜਾਬ ਨੂੰ ਦੇਖੋ ਕਿਹੜੇ ਹਾਲਾਤਾਂ 'ਚ ਰੋਲ ਕੇ ਰੱਖਤਾ।
ਕਿਸੇ ਵੀ ਜਵਾਨ ਨੂੰ ਹੀ ਖਤਮ ਨਹੀਂ ਹੋਣ ਦੇਣਾ ਅੱਜ ਦੇ ਟਾਈਮ ਤੇ।
ਨਸ਼ਾ ਵੇਖੋ ਕਿੰਨਾ ਵਿਕ ਰਿਹਾ, ਨਸ਼ੇ ਵਾਲੇ ਤਾਂ ਰੋਕੇ ਨਹੀਂ ਜਾਂਦੇ ਇਹਨਾਂ ਕੋਲ। ਤੇ ਇਹ ਕੀ ਕਰਨ ਕਰਦੇ ਆ? ਸਾਡੇ ਸਿੰਘਾਂ ਨੂੰ ਦੱਬ ਕੇ ਮਾਰਦੇ ਆ। ਅਸੀਂ ਦੱਸਾਂਗੇ ਕਿੱਦਾਂ ਦੱਬ ਕੇ ਮਾਰਦੇ ਆ।
ਨਾਲੇ ਅੰਮ- ਅੰਮ੍ਰਿਤਧਾਰੀਓ
ਇਹਨਾਂ ਨੇ ਖਾਕੀਆਂ ਪਾਈ ਹੋਈ ਆ ਨਾ, ਗੁੰਡਾਗਰਦੀ ਕਰਨ ਲਈ ਪਾਈ ਹੋਈ ਆ।
ਅੰਮ- ਅੰਮ੍ਰਿਤਧਾਰੀਓ ਹਨਾ, ਤਲਵਾਰ ਹੈਗੀ ਆ, ਗੁਰੂ ਦੇ ਸਿੰਘ ਸਜੋ, ਕੋਈ ਕਿਹੜਾ ਹਥਿਆਰ ਲੈ ਕੇ ਚੱਲੇ ਸੀ ਤੁਸੀਂ?
ਸ਼ਸਤਰ ਆ ਬਾਬਾ ਜੀ, ਸ਼ਸਤਰ ਆ।
ਸ਼ਸਤਰ ਹੈਗੇ ਸਾਡੇ ਗੁਰੂ ਪੀਰ ਨੇ ਸ਼ਸਤਰ।
ਸਿੰਘਾਂ ਦੇ ਸ਼ਸਤਰ ਹੁੰਦੇ ਆ।
ਸਾਨੂੰ ਸਾਡੇ ਬਾਬੇ ਕਹਿੰਦੇ ਆ ਸਿੰਘ ਸਜੋ, ਅਸੀਂ ਕਾਹਦੋਂ ਸਿੰਘ ਸਜੀਏ? ਸਾਡੇ ਸ਼ਸਤਰ ਖੋਹਣ ਨੂੰ ਫਿਰਦੇ ਆ ਇਹ। ਅਸੀਂ ਸਿੰਘ ਸਿੰਘ ਸਜਾਂਗੇ ਤੇ ਇਹਨਾਂ ਨੇ ਤਾਂ ਸਾਨੂੰ ਆਤੰਕਵਾਦੀ ਬਣਾ ਦੇਣਾ।